ਜੀ ਮੈਂ ਕਿਹਾ ਆਪਣਾ ਕਰਕੇ ਹੀ ਸ਼ਹਾਦਤ ਦੇ ਗਏ ਆ ਛੋਟੇ ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦੇ, ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਮਹਾਰਾਜ। ਹਾਂ।
ਬਿਲਕੁਲ।
ਪਰ ਲੋਕਾਂ ਨੇ ਓਨਾ ਪੂਰਾ ਮੇਰਾ ਖਿਆਲ ਜਿੰਨਾ ਮੰਨਣਾ ਚਾਹੀਦਾ, ਜੋ ਕਰਨਾ ਚਾਹੀਦਾ, ਜਿੱਦਾਂ ਮੰਨ ਲਾ ਮਈਆਂ ਹੀ ਆ, ਮੋਨਾ ਵਾ, ਘੋਨਾ ਵਾ, ਕੇਸ ਰੱਖਣੇ ਚਾਹੀਦੇ ਆ ਨਾ ਕਿ ਨਹੀਂ ਰੱਖਣੇ ਚਾਹੀਦੇ?
ਬਿਲਕੁਲ।
ਹਨਾ?
ਕੇਸ ਰੱਖਣ ਦਾ ਹੱਕ।
ਹਾਂ, ਅੱਜ ਦੇ ਦਿਨ ਵੀ ਵੇਖ ਲਾ ਲੋਕਾਂ ਮਤਲਬ ਕਿੱਦਾਂ ਕਈ ਖੁਸ਼ੀਆਂ ਮਨਾਉਣ ਡੇ, ਕਈ ਕੁਝ, ਕਈ ਕੁਝ। ਸਭ ਤੋਂ ਛੋਟਾ ਦਿਨ ਜੇ 13 ਪੋਹ ਦਾ ਤੇ ਸਭ ਤੋਂ ਵੱਡੀ ਸ਼ਹਾਦਤ ਹੋਈ ਛੋਟੇ ਸਾਹਿਬਜ਼ਾਦਿਆਂ ਦੀ। ਸਭ ਤੋਂ ਛੋਟਾ ਦਿਨ ਹੁੰਦਾ 13 ਪੋਹ ਨੂੰ। ਇਸ ਤੋਂ ਬਾਅਦ ਥੋੜ੍ਹੇ ਥੋੜ੍ਹੇ 2-2, 4-4 ਮਿੰਟ ਕਹਿੰਦੇ ਵੱਧ ਆ ਨਾ। ਫਿਰ ਆਂਹਦੇ ਜਿੱਦਾਂ ਲੋਕੀ ਕਹਿੰਦੇ ਹੁੰਦੇ ਮਾਘੀ ਨੂੰ ਛਾਲ ਮਾਰਦਾ ਜੀ ਬੱਕਰਾ, ਇੱਦਾਂ ਕਹਿੰਦੇ ਲੋਕੀ। ਹੋਰ ਤੁਸੀਂ ਸੁਣਾਓ, ਸਿਹਤਾਂ ਕਿੱਦਾਂ? ਨਾਮ ਜਪਿਆ ਕਰੋ 24 ਘੰਟੇ। ਸਤਿਗੁਰ ਦੀਆਂ ਮਿਹਰਾਂ ਹੀ ਚਾਹੀਦੀਆਂ ਜੀ, ਮਹਾਰਾਜ ਕਿਰਪਾ ਕਰੇ ਮਹਾਰਾਜ। ਹੋਰ?
ਮੇਰਾ ਸਤਿਗੁਰ।
ਸਿਹਤਾਂ ਠੀਕ ਆ?
ਬੜੀ ਕਿਰਪਾ।
ਵਧੀਆ। ਇਹ ਹਨ ਜੀ ਸਾਡੇ ਪਿੰਡ ਦੇ ਸਰਦਾਰ ਗੁਰਦੀਪ ਸਿੰਘ ਜੀ ਨਾਮਧਾਰੀ, ਜਿਨ੍ਹਾਂ ਨੇ ਕਿ ਆਪਣੀ ਸਾਰੀ ਜ਼ਿੰਦਗੀ ਸੱਚੇ ਪਾਤਸ਼ਾਹ ਜੀ ਦੇ ਲੇਖੇ ਲਾਈ, ਦਿਨ ਰਾਤ 24 ਘੰਟੇ ਨਾਮ ਜਪਿਆ। ਤਾਂ ਜੀ ਭੈਣੀ ਸਾਹਿਬ ਜਦੋਂ ਆਪਾਂ ਜਾਂਦੇ ਹੁੰਦੇ ਹਾਂ, ਮੈਂ ਵੀ ਬੜਾ ਜਾਂਦਾ ਰਿਹਾ ਛੋਟਾ ਹੁੰਦਾ। ਉਸ ਤੋਂ ਬਾਅਦ ਮੁੜ ਕੇ ਉਹ ਰੌਣਕ ਜਿਹੀ ਯਾਰ ਆਪਣੇ ਜ਼ਿੰਦਗੀ 'ਚ ਰੌਣਕ ਜਿਹੀ ਚਲੇ ਗਈ ਹੈ ਨਾ, ਜੋ ਭੈਣੀ ਸਾਹਿਬ ਜਾਣੋਂ ਆਪਾਂ ਹਟ ਗਏ। ਜਦੋਂ ਸੱਚੇ ਪਾਤਸ਼ਾਹ ਜੀ ਆਪ ਮੌਜੂਦ ਹੀ ਦੇਹ ਕਰਕੇ ਜਾਂ ਹਨਾ।
ਆਹੋ, ਆਹੋ।
ਮੁੜ ਕੇ ਜੋ ਵੀ ਹੋਇਆ ਸਾਰੀ ਦੁਨੀਆ ਨੂੰ ਪਤਾ ਹੀ ਆ।
ਪਿੱਛੇ ਜਾਣ ਤੋਂ, ਉੱਥੋਂ ਜਾਣ ਤੋਂ ਇਨਕਾਰ ਹੀ ਕਰੀ ਜਾਂਦੇ ਲੋਕ।
ਹਾਂਜੀ।
ਇਨਕਾਰ ਹੀ ਕਰੀ ਜਾਂਦੇ ਲੋਕ।
ਇਨਕਾਰ ਕਰੀ ਜਾਂਦੇ, ਮੈਂ ਬਾਅਦ ਚ ਗਿਆ ਨਹੀਂ। ਜੋ ਆਪਣੇ ਸੱਚੇ ਪਾਤਸ਼ਾਹ ਜੀ ਦੇਹ ਦਾ ਉਹਲਾ ਕਰ ਗਏ ਆ ਸਤਿਗੁਰੂ ਜਗਜੀਤ ਸਿੰਘ ਜੀ, ਮੈਂ ਨਹੀਂ ਬਾਅਦ ਚ ਗਿਆ।
ਨਾ।
ਮੇਰਾ ਖਿਆਲ ਹੋਰ ਵੀ ਲੋਕ ਆਪਣੇ ਪਿੰਡ ਦੇ ਨਹੀਂ, ਆਪਣਾ ਚਲੋ ਆਪਣਾ ਤੇ ਪਿੰਡ ਹੀ ਨਾਮਧਾਰੀ ਹੁੰਦਾ ਨਾ।
ਬਹੁਤ ਘੱਟ ਗਏ।
ਆਪਣਾ ਤੇ ਪਿੰਡ ਹੀ ਚੱਲ ਨਾਮਧਾਰੀ ਹੁੰਦਾ। ਆਪਣੇ ਆ ਮੈਂ ਵੀਡੀਓ ਬਣਾਉਣ ਡਿਆ ਵਾਂ, ਮੈਂ ਦੱਸਣ ਲੱਗਾ ਸਾਧ ਸੰਗਤ ਨੂੰ ਵੀ ਸਾਡੇ ਪਿੰਡ ਦੇ ਨਾ ਬਾਬਾ ਬੁੱਢਾ ਸਿੰਘ ਜੀ ਹੋਏ, ਜਿਹੜੇ ਕਿ ਦੋਸਤ ਸੀ ਨਾ ਬਾਬਾ ਠਾਕਰ ਸਿੰਘ ਜੀ ਦੇ।
ਨਹੀਂ, ਬਾਬੇ ਠਾਕਰ ਦੇ ਦੋਸਤ ਹੀ ਅੱਗੇ ਤੋਂ।
ਹਾਂਜੀ, ਹਾਂਜੀ।
ਤੇ ਬਾਬਾ ਬੁੱਢਾ ਹੁੰਦੇ ਇੱਥੇ ਤੁਰਿਆ ਤੁਰਿਆ ਜਾਂਦਾ, ਦੱਸ ਦਿੰਦੇ ਨੇ ਵੀ ਉਹ ਐਂ ਐਂ ਆਖਣਾ ਲਾਂਭ ਲਾਂਭ ਪਿੰਡੋਂ।
ਆਹ ਵੀ ਪਿੰਡੋਂ ਲਾਂਭ ਲਾਂਭ ਚਲੇ ਗਏ ਬਾਬੇ ਠਾਕਰ ਜੀ ਜਦੋਂ ਜਾਂਦੇ ਸੀ ਭੈਣੀ ਸਾਹਿਬ, ਆਂਹਦੇ ਅੱਖਾਂ ਝਮਕਦੇ ਸੀ ਤੇ ਚੱਲ ਜਾਂਦੇ ਸੀ ਉੱਥੇ, ਅੱਖਾਂ ਝਮਕਦੇ ਸੀ ਇੱਥੇ। ਕੋਈ ਦਰਿਆ ਨਹੀਂ ਰਾਹ 'ਚ, ਕੋਈ ਗੱਲ ਨਹੀਂ ਬਾਤ ਨਹੀਂ, ਉੱਡ ਕੇ ਚੱਲ ਜਾਂਦੇ। ਬਾਬਾ ਛਿੰਦਾ ਜੀ, ਧੰਨ ਧੰਨ ਬਾਬਾ ਛਿੰਦਾ ਜੀ ਸੁਣਾਉਂਦੇ ਹੁੰਦੇ ਸੀ ਨਾ ਕਥਾ ਆਪਣੇ ਦੀਵਾਨ ਦੇ ਵਿੱਚ, ਮੈਂ ਸੁਣਦਾ ਰਿਹਾ ਨਿੱਕਾ ਹੁੰਦਾ ਵੀ, ਹੁਣ ਵੀ ਸੁਣੀ ਦੀਆਂ ਕਿਸੇ ਵੇਲੇ, ਜਾਂ ਪੁਰਾਣੀਆਂ ਰਿਕਾਰਡਿੰਗਾਂ ਜਿਹੜੀਆਂ, ਚਲ ਬਾਬਾ ਜੀ ਹੋਣੀ ਤੇ ਚਲੋ ਥੋੜ੍ਹਾ ਕੁ ਠੀਕ ਨਹੀਂ ਰਹਿੰਦੇ ਹੁਣ, ਹਨਾ। ਅੱਗੇ ਵੀ ਪਹਿਲਾਂ ਵੀ ਬਾਬਾ ਜੀ ਨੇ ਇੱਕ ਵਾਰ ਅਰਦਾਸ ਕੀਤੀ ਸੀ ਨਾ ਕਿਸੇ ਦੀ, ਵਾਹਵਾ 8-10 ਸਾਲ ਹੋ ਗਏ ਆ, 15 ਸਾਲ ਹੋ ਗਏ ਹੋਣੇ ਮੇਰਾ ਖਿਆਲ। ਬੜੇ ਢਿੱਲੇ ਹੋ ਗਏ ਸੀ, ਕਿਸੇ ਦੀ ਅਰਦਾਸ ਕੀਤੀ ਤੇ ਉਹ ਕੰਮ ਔਖਾ ਸੀ ਮੁੜ ਕੇ ਤੇ ਉਹ ਫਿਰ ਪੂਰਾ ਹੋ ਗਿਆ। ਬਾਬਾ ਜੀ ਦੀ ਦੇਹ ਤੇ ਮੁੜ ਕੇ ਪਿਆ ਸੀ ਕਹਿੰਦੇ ਉਹ ਸਾਰਾ।
ਠੀਕ
ਤੇ ਹੁਣ ਵੀ ਕੀਤਾ, ਜਦੋਂ ਦੀਵਾਨ ਲਾਉਂਦੇ ਉਦੋਂ ਵੇਖ ਲਾ ਬੋਲਦੇ ਆ। ਜਦੋਂ ਉੱਥੇ ਆਪਾਂ ਮਾਵੇ ਮੇਲੇ ਤੇ ਜਾਂਦੇ ਆਂ।
ਨਹੀਂ, ਬੋਲਦੇ ਨਹੀਂ।
ਨਹੀਂ, ਉਦੋਂ ਨਾਲ ਜਦੋਂ ਦੀਵਾਨ ਦੀ ਧਾਰਨਾ ਪੜ੍ਹਦੇ ਉਦੋਂ ਬੋਲਦੇ ਨਾਲ।
ਅੱਛਾ।
ਹਾਂ, ਉਦੋਂ ਬੋਲਦੇ ਨਾਲ। ਮੈਂ ਤੇ ਦੇਖਿਆ ਨਾ ਜਦੋਂ ਮੈਂ ਗਿਆ ਸੀ ਪਿਛਲੇ ਮੇਲੇ ਤੇ।
ਅੱਛਾ।
ਉਦੋਂ ਬੋਲਦੇ, ਇੱਦਾਂ ਨਹੀਂ ਵਚਨ ਕਰਦੇ ਕਿਸੇ ਨਾਲ। ਉਹ ਉਹਨਾਂ ਦੇ ਰੰਗ ਆ, ਤੁਹਾਨੂੰ ਪਤਾ ਸਾਰੀ ਜ਼ਿੰਦਗੀ ਨਾਲੇ ਖੂਨ ਕਿੰਨਾ ਦਾ ਵਾ, ਨਾਲੇ ਫਿਰ ਇੰਨਾ ਨਿੱਤ ਨੇਮ। ਮੇਰਾ ਖਿਆਲ ਸੁੱਤੇ ਵੀ ਉਹਨਾਂ ਦੇ ਜਿਹੜੇ ਜਿੱਦਾਂ ਦੇ ਨਾ ਬਾਬਾ ਨੰਦ ਸਿੰਘ ਜੀ ਸੀ ਤੇ ਉਹਨਾਂ ਦੇ ਜਿਹੜੇ ਮੰਜੇ 'ਤੇ ਆਵਾਜ਼ ਆਉਂਦੀ ਹੁੰਦੀ ਸੀ, ਸੁੱਤੇ ਹੁੰਦੇ ਸੀ ਪਾਵੇ 'ਚੋਂ ਕੰਨ ਲਾ ਕੇ ਕਿਸੇ ਨੇ ਸੁਣਨਾ ਤੇ ਵਾਹਿਗੁਰੂ ਵਾਹਿਗੁਰੂ ਦੀ ਆਵਾਜ਼ ਆਉਂਦੀ ਹੁੰਦੀ ਸੀ ਵਿੱਚੋਂ ਵੀ। ਇਹ ਤੁਹਾਨੂੰ ਪਤਾ ਸੰਤ ਮਹਾਂਪੁਰਖ ਤਾਇਆ ਜੀ। ਚਲੋ ਉਹਨਾਂ ਦੀਆਂ ਉਹ ਜਾਣਨ ਕਿ ਨਹੀਂ?
ਜੋ ਉਹਨਾਂ ਦੀ ਉਹ।
ਬਿਲਕੁਲ, ਬਿਲਕੁਲ। ਇਹ ਪਹਿਲਾਂ ਹੀ ਪਤਾ ਹੁੰਦਾ ਜੀ, ਜਿੱਦਾਂ ਕਿ ਟੋਡਰਮੱਲ ਜੀ ਨੇ ਕਿਹਾ ਸੀ ਨਾ ਬਾਬਾ ਜੀ ਆਪਣੇ ਸੱਚੇ ਪਾਤਸ਼ਾਹ ਜੀ ਨੂੰ ਵੀ ਮੇਰੇ ਵਾਸਤੇ ਵੀ ਕੋਈ ਸੇਵਾ ਦਿਓ, ਮੈਨੂੰ ਵੀ ਸੇਵਾ ਦਿਓ ਕੋਈ। ਉਹ ਸਾਰੇ ਕਾਜੇ ਵਾਲਾ ਤਾਂ ਹੈਗਾ ਸੀ, ਉਹ ਤਕੜਾ ਸੀ ਬੰਦਾ। ਤੇ ਗੁਰੂ ਗੋਬਿੰਦ ਸਿੰਘ ਜੀ ਨੇ ਨਾਂਹ ਕਰਤੀ ਵੀ ਨਹੀਂ, ਜਦੋਂ ਤੈਨੂੰ ਤੇਰੀ ਸੇਵਾ ਦਾ ਮਤਲਬ ਮੌਕਾ ਆਊਗਾ ਤੇ ਤੂੰ ਆਪੇ ਹੀ ਕਰ ਦੇਣੀ ਹੈ ਸੇਵਾ। ਫੇਰ ਹੀ ਉਹਨਾਂ ਮੁੜ ਕੇ ਮੋਹਰਾਂ ਵਿਛਾ ਕੇ ਦੂਜੇ ਰੁੱਖ, ਸਿੱਧੇ ਰੁੱਖ ਤਾਂਹ ਨੂੰ, ਖੜੇ ਰੁੱਖ। ਅੱਛਾ। ਤੇ ਉਹ ਮੋਹਰਾਂ ਵਿਛਾ ਕੇ ਤੇ ਫੇਰ ਹੀ ਜਗ੍ਹਾ ਖਰੀਦੀ। ਹੁਣ ਤੇ ਮੇਰਾ ਖਿਆਲ ਮੈਨੂੰ ਚੇਤਾ ਭੁੱਲ ਗਿਆ ਵਾ ਕਿੰਨੇ ਕਰੋੜ ਦੀ ਬਣਦੀ ਆ। ਮਤਲਬ ਵੀ ਆਲ ਵਰਲਡ ਦੇ ਵਿੱਚ ਸਭ ਤੋਂ ਮਹਿੰਗੀ ਜਗ੍ਹਾ ਉਹ ਆ ਜਿੱਥੇ ਸੰਸਕਾਰ ਹੋਇਆ ਸਾਹਿਬਜ਼ਾਦਿਆਂ ਦਾ ਤੇ ਮਾਤਾ ਗੁਜਰ ਕੌਰ ਜੀ ਦਾ। ਤੁਹਾਨੂੰ ਤਾਂ ਚੱਲ ਜ਼ਿਆਦਾ ਪਤਾ ਵਾ। ਸਾਧ ਸੰਗਤ ਜੀ, ਇਹ ਸਾਡੇ ਤਾਇਆ ਜੀ ਹਨ, ਹੁਣ ਇਹਦੇ ਅੱਖਾਂ ਤੋਂ ਥੋੜ੍ਹੇ ਕੁ ਮਤਲਬ ਨਹੀਂ ਇਹਨਾਂ ਨੂੰ ਦੀਂਹਦਾ। ਤਾਇਆ ਜੀ, ਦੀਂਹਦਾ ਨਹੀਂ ਭੋਰਾ ਵੀ?
ਨਹੀਂ।
ਭੋਰਾ ਵੀ ਨਹੀਂ ਦੀਂਹਦਾ?
ਨਾ।
ਚਲੋ ਇਹ ਵੀ ਪਰਮੇਸ਼ਰ ਦੇ ਰੰਗ ਆ। ਬਾਕੀ ਚਲੋ ਉਮਰ ਵੀ ਤੁਹਾਡੀ ਬਥੇਰੀ ਹੋ ਗਈ ਆ, 85 ਹੋ ਗਈ ਹੋਊਗੀ, 90?
90 ਉੱਤੇ ਹੀ ਹੋ ਗਈ ਆ।
ਨਹੀਂ, ਮਤਲਬ ਸੈਂਚਰੀ ਮਾਰੋਗੇ ਫਿਰ?
ਹੈਂ?
ਸੈਂਚਰੀ ਮਾਰੋਗੇ ਮਤਲਬ? ਇਹ 100 ਹੋਊਗੀ, 100 ਹੋ ਜੂਗੀ?
ਪਤਾ ਨਹੀਂ ਹੈ।
ਨਹੀਂ, ਜੇ 90 95 ਹੈਗੀ ਹੁਣ?
ਹੈਗੀ, ਹੈਗੀ ਆ।
90 95। ਤੁਹਾਡੇ ਜਿਹੜੇ ਡੈਡੀ ਜੀ ਸੀ ਸੰਤ ਆਪਣੇ, ਉਹ ਵੀ ਮੇਰਾ ਖਿਆਲ 100 ਸਾਲ ਤੋਂ ਉੱਪਰ ਹੋ ਗਏ ਗੁਜ਼ਰੇ।
ਉਹ 100 ਸਾਲ ਤੋਂ ਉੱਪਰ, 100 ਸਾਲ, 100 ਸਾਲ ਦੇ ਲਾਗੇ ਹੀ ਜਾ ਕੇ ਆਪਣੇ।
ਹਾਂ, 100 ਕੁ ਸਾਲ। ਮੈਨੂੰ ਪੂਰੀ ਸੰਭਾਲ ਆ ਸਾਡੀ ਤੇ ਚਲੋ ਬੈਕ ਤੇ ਬੜਾ ਆਉਣਾ ਜਾਣਾ ਹੁੰਦਾ ਸੀ ਘਰੇ ਸਾਡੇ, ਤੁਹਾਡੇ ਪਿਤਾ ਜੀ ਦਾ। ਉਹ ਵੀ ਸਾਰੀ ਜ਼ਿੰਦਗੀ ਨਾਮ ਜਪਿਆ ਉਹਨਾਂ ਵੀ, ਸੰਤ ਹੀ ਪੂਰੇ। ਸਾਡਾ ਪਿੰਡ ਸਾਧ ਸੰਗਤ ਜੀ ਨਾਮਧਾਰੀਆਂ ਦਾ ਪਿੰਡ ਹੀ ਵੱਜਦਾ, ਜਾਂ ਵਾਂ ਬਾਬਾ ਬੁੱਢਾ ਸਿੰਘ ਵਾਲੀ, ਇੱਕ ਉੱਧਰ ਵਾਂ ਜਿਹੜੀ ਆਪਣੇ ਬਾਰਡਰ ਤੇ, ਉਹ ਵੱਜਦੀ ਆ ਵਾਂ ਬਾਬਾ ਤਾਰਾ ਸਿੰਘ। ਆਪਣਾ ਪਿੰਡ ਫਿਰ ਜ਼ਿਆਦਾ ਮਸ਼ਹੂਰ ਆ ਉਹਦਾ ਕਰਕੇ, ਬਾਬਾ ਬੁੱਢਾ ਸਿੰਘ ਜੀ ਦਾ ਕਰਕੇ, ਮਤਲਬ ਵੀ ਨਾਮਧਾਰੀ।
ਇਹਦੇ ਕਰਕੇ।
ਹਾਂਜੀ, ਹਾਂਜੀ। ਭੈਣੀ ਸਾਹਿਬ ਅਸੀਂ ਸੇਵਾ ਕਰਨ ਡਏ ਤਾਇਆ ਜੀ ਤੇ ਬੜੀ, ਜਿੱਦਾਂ ਕਿ ਤੁਹਾਡੀ ਉਮਰ ਹੋਣੀ ਆ ਨਾ, ਇਹ ਤੋਂ 10-15 ਸਾਲ ਲਾ ਲਓ, 60-60, 65-65 ਸਾਲਾਂ ਦੇ ਹੋਣਗੇ। ਤੇ ਅਸੀਂ ਨਾ ਬਾਬਾ ਜੀ ਨੂੰ ਝੂਠ ਮਾਰ ਕੇ ਲਾ ਲਓ, ਗਲਤੀ ਲਾ ਲਓ ਸਾਡੀ, ਘਚਾਨੀ ਦੇ ਕੇ ਅਸੀਂ ਦੋ ਜਣੇ, ਮੈਂ ਤੇ ਗੋਪੀ, ਅਜੀਤ ਸਿੰਘ ਸਰਪੰਚ ਦਾ ਮੁੰਡਾ ਬਾਪੂ ਆਪਣੇ ਦਾ।
ਹਾਂ।
ਅਸੀਂ ਚਲੇ ਗਏ ਝੂਠ ਮਾਰ ਕੇ ਪਾਰਕ 'ਚ ਘੁੰਮਣ, ਤੇ ਫਿਰ ਦੋ, ਮੈਨੂੰ ਸ਼ੌਂਕ ਬੜਾ ਹੁੰਦਾ ਇੱਦਾਂ ਕਥਾ ਕਹਾਣੀਆਂ ਸੁਣਨ ਦਾ, ਤੇ ਮੈਂ ਲਾਗੇ ਬਹਿ ਗਿਆ। ਤੇ ਉਹ ਆਂਹਦੇ, "ਕਾਕਾ, ਇਹ ਤੁਹਾਡਾ ਕਿਹੜਾ ਪਿੰਡ ਆ?" ਅਸੀਂ ਆਖਿਆ, "ਵਾਂ ਜੀ ਇਹ।" ਆਂਹਦੇ, "ਵਾਂ ਕਿਹੜੀ?" ਅਸੀਂ ਆਖਿਆ, "ਬਾਬਾ ਬੁੱਢਾ ਸਿੰਘ ਵਾਲੀ।" ਤੇ ਉਹਨੇ ਦੋ ਜਣੇ ਸਾਡੇ ਦੋਵਾਂ ਦੇ ਤਾਇਆ ਜੀ ਉਹਨਾਂ ਪੈਰ ਫੜ ਲਏ ਸਾਡੇ।
ਸਾਡੇ ਪੈਰ ਫੜ ਲਏ ਉਹਦੇ। ਪੈਰ, ਉਹ ਸਾਡੇ ਪੈਰ ਨਾ ਛੱਡਣ ਜਦੋਂ ਅਸੀਂ ਬਾਬਾ ਬੁੱਢਾ ਸਿੰਘ ਜੀ ਦਾ ਨਾਂ ਲਿਆ ਵੀ ਅਸੀਂ ਉਹਨਾਂ ਦੇ ਪਿੰਡ ਦੇ ਆਂ। ਤੇ ਨਾਲੇ ਨਾਲ ਹੀ ਅਸੀਂ ਇਹ ਦੱਸਤਾ ਵੀ ਬਾਬਾ ਸ਼ਿੰਦਾ ਸਿੰਘ ਜੀ ਦੀ ਸੰਗਤ ਆ, ਅਸੀਂ ਮਾਵੇ ਵਾਲਿਆਂ ਦੇ ਨਾਲ ਆਏ ਆਂ। ਉਹ ਉਹਨਾਂ ਤੋਂ ਮੁੜ ਕੇ ਪੈਰ ਛੁਡਾ ਕੇ ਅਸੀਂ ਤੇ ਮਾਫ਼ੀ ਮੂਫੀ ਮੰਗੀ ਤੇ ਜਾ ਕੇ ਮੁੜ ਕੇ ਬਾਬਾ ਜੀ ਦੇ ਕੋਲ ਜਦੋਂ ਅਸੀਂ ਗਏ ਨਾ ਮੂੰਹ ਹੱਥ ਧੋ ਕੇ, ਬਾਬਾ ਜੀ ਕਹਿੰਦੇ, ਅਸੀਂ ਮਾਰਿਆ ਝੂਠ ਸੀ ਵੀ ਜੰਗਲ ਚੱਲੇ ਆਂ, ਜੰਗਲ ਪਾਣੀ। ਤੇ ਬਾਬਾ ਜੀ ਕਹਿੰਦੇ, "ਆ ਗਏ ਇਸ਼ਨਾਨ ਕਰਕੇ ਘੱਟਿਓ?" ਆਂਹਦੇ, "ਘੱਟਿਓ, ਕਰ ਆਏ ਜੇ ਇਸ਼ਨਾਨ ਕਿ ਨਹੀਂ? ਘੁੰਮ ਆਏ ਜੇ ਪਾਰਕਾਂ?" ਅਸੀਂ ਬੜੀ ਚਲੋ ਆਪਦੇ ਆਪਣੇ ਹੋਰ ਤਰ੍ਹਾਂ ਹੋਇਆ, ਬਾਬਾ ਜੀ ਦੇ ਚਰਨੀਂ ਪਏ, ਮੱਥਾ ਟੇਕਿਆ ਵੀ ਬਾਬਾ ਜੀ ਗਲਤੀ ਹੋ ਗਈ ਆ, ਮਾਫ਼ ਕਰ ਦਿਓ। ਬਾਬਾ ਜੀ ਕਹਿੰਦੇ, "ਕੋਈ ਗੱਲ ਨਹੀਂ।" ਤੁਹਾਨੂੰ ਪਤਾ ਜਿਹੜੇ ਵੱਡੇ ਹੁੰਦੇ ਆ, ਜਿੱਦਾਂ ਆਪਣੇ ਪਿਓ ਆ ਸਾਰੇ, ਉਹ ਪਿਆਰ ਕਰਦੇ ਆ। ਜਦੋਂ ਬਾਬਾ ਜੀ ਗਰਮ ਹੋ ਜਾਂਦੇ ਸੀ, ਗਰਮ ਹੀ ਬੜੇ ਹੁੰਦੇ ਸੀ। ਬਾਕੀ ਸੰਤ ਸੁਭਾਅ ਤੁਹਾਨੂੰ ਪਤਾ ਠੰਡਾ ਹੀ ਹੁੰਦਾ। ਹੋਰ ਕੋਈ ਕਹਾਣੀ ਕਥਾ ਸੁਣਾਉਣੀ ਕੋਈ?
ਬੜੀ ਕਿਰਪਾ।
ਕਥਾ ਕੋਈ ਕਹਾਣੀ ਯਾਦ ਹੋਵੇ ਆਪਣੇ ਜੀਵਨ ਦੀ।
ਮੇਲਾ ਦੀ ਚੱਲੇ ਨੇ।
ਨਹੀਂ, ਨਹੀਂ ਤਾਇਆ, ਅਸੀਂ ਤੇ ਤੁਹਾਡੇ ਦਰਸ਼ਨ ਕਰਨ ਆਏ ਆਂ। ਹਾਂ, ਇੱਕ ਮਿੰਟ ਤਾਇਆ, ਮੈਂ ਵੀਡੀਓ ਇੱਕ ਹੋਰ ਬਣਾਉਣਾ।